ਨਮਸਕਾਰ ਸਾਥੀਓ, ਬ੍ਰਜੇਸ਼ ਸ਼ਰਮਾ, ਸਪੋਕਸਪਰਸਨ, ਭਾਰਤੀ ਜਨਤਾ ਪਾਰਟੀ, ਜਲੰਧਰ ਸ਼ਹਿਰੀ। ਅੱਜ ਜੋ ਅੱਧੀ ਰਾਤ ਨੂੰ ਮਾਨਯ ਸ਼੍ਰੀ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਉੱਤੇ ਜਿਹੜਾ ਗ੍ਰਨੇਡ ਅਟੈਕ ਹੋਇਆ, ਇਹ ਟੋਟਲੀ ਲਾਅ ਐਂਡ ਆਰਡਰ the failure ਹੈਗੀ ਹੈ ਤੇ ਮਾਨ ਸਰਕਾਰ ਜਿਹੜੀ ਹੈਗੀ ਹੈ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ 'ਚ ਇੱਕਦਮ ਪੂਰੀ ਤਰ੍ਹਾਂ ਫੇਲ ਹੋ ਗਈ ਹੈ। ਤੇ ਸਾਡੀ ਮੰਗ ਹੈਗੀ ਹੈ ਗਵਰਨਰ ਸਾਹਿਬ ਨੂੰ ਕਿ ਇਹਦੇ ਉੱਤੇ ਕੜਾ ਰੁਖ ਲਿੱਤਾ ਜਾਵੇ, ਤਾਂ ਕਿ ਇੱਥੇ ਕਿਉਂਕਿ ਜੋ ਸਥਿਤੀ ਜਿਹੜੀ ਦਿਨ ਬ ਦਿਨ ਖਰਾਬ ਹੋ ਰਹੀ ਹੈ, ਉਹਨੂੰ ਸਾਂਭਿਆ ਜਾ ਸਕੇ ਜੀ।
ਨਹੀਂ, ਤੁਹਾਨੂੰ ਕੀ ਲੱਗਦਾ ਕਿ ਆਖਿਰ ਹੋਇਆ ਕਿਉਂ ਆ, ਕੀ ਕਾਰਨ ਰਹੇ ਇਹਦੇ ਪਿੱਛੇ?
ਇਹ ਉਹ ਇੱਕ ਤਰ੍ਹਾਂ ਦੇ ਨਾਲ ਉਹ BJP ਦੇ ਲੀਡਰਾਂ ਨੂੰ ਡਰਾਉਣਾ ਚਾਹੁੰਦੇ ਆ ਕਿ ਜੋ ਪਹਿਲਾਂ ਵੀ ਹੁੰਦਾ ਰਿਹਾ ਕਿ BJP ਦੇ ਲੀਡਰਾਂ ਨੂੰ ਡਰਾ ਕੇ ਤੇ ਬਾਕੀ ਜਿਹੜੀ ਉਹਨਾਂ ਦੀ ਕਾਡਰ ਹੈਗਾ ਉਹਨੂੰ ਕਮਜ਼ੋਰ ਕਰ ਲਾਂਗੇ, ਕਿਉਂਕਿ ਇੱਕ ਤਰ੍ਹਾਂ ਦੇ ਨਾਲ BJP ਹੁਣ ਉੱਠ ਕੇ ਬਾਹਰ ਆ ਰਹੀ ਹੈ, ਪਿੰਡਾਂ ਦੇ ਤੱਕ ਪਹੁੰਚ ਰਹੀ ਹੈ। ਉਸੇ ਡਰ ਤੋਂ, ਬੌਖਲਾਹਟ ਤੋਂ ਡਰ ਦੇਖਦੇ ਹੋਏ ਹੁਣ ਜਿਹੜਾ ਛੋਟੇ ਮੋਟੇ ਅਟੈਕ ਜਿਹੜੇ ਹੋਣੇ ਸ਼ੁਰੂ ਹੋ ਗਏ ਆ।
ਪੁਲਿਸ ਦੇ ਕੰਮ ਕਿੱਦਾਂ ਦੇਖੋ ਤੁਸੀਂ?
ਪੁਲਿਸ ਦਾ ਕੰਮ ਦੇਖੋ, ਇਹ ਜਦ ਤੁਸੀਂ ਸਾਰੀ ਸਿਕਿਉਰਟੀਆਂ ਚੱਕ ਚੱਕ ਕੇ ਦਿੱਲੀ ਵਾਲਿਆਂ ਨੂੰ ਦੇ ਜਾਓਗੇ, ਇੱਕ ਇੱਕ ਗੈਂਗ ਇੱਥੇ ਪਹੁੰਚੀ ਹੋਈ ਹੈ ਜਿਹਨੂੰ ਆਪਾਂ ਤਿਹਾੜ ਗੈਂਗ ਕਹਿੰਦੇ ਆ, ਸਾਰੀ ਸਾਰੀ ਸਿਕਿਉਰਟੀਆਂ ਉਹਨਾਂ ਨੂੰ ਦਿੱਤੀਆਂ ਹੋਈਆਂ ਨੇ, ਉੱਥੇ ਪੁਲਿਸ ਕੀ ਕਰ ਲੂਗੀ? ਇਸ ਕਰਕੇ ਪੁਲਿਸ ਦਾ ਚਲੋ ਉਹਨਾਂ ਕੋਲ ਬੰਦੇ ਹੀ ਹੈ ਨਹੀਂ। ਆ CCTV ਕੈਮਰੇ ਸਾਰੇ ਪਾਸੇ ਲਾ ਤੇ ਕਹਿੰਦੇ ਜੀ ਆਪਾਂ ਸ਼ੁਰੂ ਕਰਨ ਲੱਗੇ ਹਾਂ, ਸ਼ੁਰੂ ਕਰਨ ਲੱਗੇ ਹਾਂ। ਸ਼ੁਰੂ ਕਿਉਂ ਨਹੀਂ ਕੀਤੇ? ਕਿਉਂਕਿ ਸਟਾਫ ਹੀ ਨਹੀਂ। ਸਟਾਫ ਸਾਰਾ ਤਾਂ ਉਹਨਾਂ ਦੀ ਸੁਰੱਖਿਆ ਦੇ ਵੀ ਲੱਗਿਆ, ਉਹਨਾਂ ਦੀ ਭੈਣ ਦੀ ਸੁਰੱਖਿਆ ਦੇ ਵਿੱਚ ਲੱਗਿਆ, ਉਹਦੀ ਮਾਂ ਦੀ ਸੁਰੱਖਿਆ ਦੇ ਵਿੱਚ ਲੱਗਿਆ ਹੋਇਆ, ਜਿਹੜਾ ਦਿੱਲੀਓਂ ਆਏ ਹੋਏ ਆ ਉਹਨਾਂ ਦੀ ਸੁਰੱਖਿਆ ਦੇ ਵਿੱਚ ਲੱਗਿਆ ਹੋਇਆ। ਇਸ ਤਰ੍ਹਾਂ ਦੇਖੋ, ਇੱਕ ਪੱਪੜ ਬਣ ਕੇ Bhagwant Mann ਜੀ ਕੰਮ ਕਰ ਰਹੇ ਆ, ਇਸ ਤੋਂ ਇਲਾਵਾ ਕੁਝ ਨਹੀਂ ਹੈਗਾ।
ਪੰਜਾਬ ਲੈਵਲ ਦੀ ਲੀਡਰਸ਼ਿਪ aam admi party ਦੀ ਸਾਰੀ ਇੱਥੇ ਮੌਜੂਦ ਸੀ, ਕਿ ਤੁਹਾਨੂੰ ਲੱਗਦਾ ਨਹੀਂ ਕਿ ਸਰਕਾਰ ਹੈਲਪ ਕਰ ਰਹੀ ਹੈ ਜਾਂ ਮਤਲਬ?
ਨਹੀਂ ਨਹੀਂ, ਦੇਖੋ ਜੀ, ਇੰਟੈਲੀਜੈਂਸ ਫੇਲੀਅਰ ਤਾਂ ਹੈਗਾ। ਇਹ ਤਾਂ ਇੱਕ ਦਿਖਾਉਣ ਵਾਸਤੇ, ਲੋਕਾਂ ਨੂੰ ਦਿਖਾਉਣ ਵਾਸਤੇ ਕਿ ਇੱਦਾਂ ਦਾ ਆਪਾਂ ਕਰ ਦਿੱਤਾ ਜਾਂ ਕੁਝ ਜੋ ਇੱਥੇ ਹੋਇਆ ਉਹਨੂੰ ਆਪਾਂ ਨਿਖੇਧੀ ਕਰਨ ਆ ਗਏ ਆ। ਇਹ ਸਿਰਫ ਡਰਾਮਾ ਹੈਗਾ, ਇਸ ਤੋਂ ਉੱਤੇ ਕੁਝ ਨਹੀਂ ਹੈਗਾ ਹੋਰ।